ਤੇ Sri Muktsar Sahib ਜ਼ਿਲ੍ਹੇ ਦੇ ਵਿੱਚ ਅਫੀਮ ਦੀ ਖੇਤੀ ਕਰਨ ਵਾਲੇ ਤੇ ਪੁਲਿਸ ਨੇ ਦਸਤਕ ਦਿੱਤੀ ਹੈ। ਪਿੰਡ ਬਾਦੀਆਂ ਦੇ ਮਲਕੀਤ ਸਿੰਘ ਤੋਂ 4 ਕਿਲੋ ਅਤੇ ਪਿੰਡ ਕੋਟਭਾਈ ਤੋਂ ਕੁਲਦੀਪ ਸਿੰਘ ਨਾਮ ਦੇ ਵਿਅਕਤੀ ਤੋਂ 5 ਕਿਲੋ ਵਜ਼ਨ ਦੇ ਇਹ ਪਾਬੰਦੀਸ਼ੁਦਾ ਅਫੀਮ ਦੇ ਰਹੇ ਜਿਹੜੇ ਦੇ ਹਰੇ ਜਿਹੜੇ ਬੂਟੇ ਬਰਾਮਦ ਕਰਨ ਦਾ ਦਾਅਵਾ ਜਿਹੜਾ ਹੈ ਥਾਣਾ ਕੋਟਭਾਈ ਦੀ ਪੁਲਿਸ ਨੇ ਕੀਤਾ ਹੈ। ਅਫੀਮ ਪੋਸਟ ਤੇ ਇਹਨਾਂ ਬੂਟਿਆਂ ਨੂੰ ਬਰਾਮਦ ਕਰਨ ਪਹੁੰਚੀ ਤੇ ਪੁਲਿਸ ਪਾਰਟੀ ਨੂੰ ਮੌਕੇ ਤੇ ਹੀ ਵੀਡੀਓ ਤੋਂ ਜਿਹੜੀ ਆਵਾਜ਼ ਆ ਰਹੀ ਸੀ, ਉਸ ਦੇ ਮੁਤਾਬਕ ਇੱਕ ਔਰਤ ਦੱਸ ਰਹੀ ਹੈ ਕਿ ਉਸ ਦੀ ਲੱਤ ਦੇ ਵਿੱਚ ਦਰਦ ਹੋਣ ਦੇ ਕਰਕੇ ਉਹਨਾਂ ਨੇ ਇਹ ਬੜੀ ਖੇਤੀ ਜਿਹੜੀ ਹੈ ਉਹ ਦਵਾਈ ਦੇ ਵਜੋਂ ਕੀਤੀ ਸੀ। ਫਿਲਹਾਲ ਇਹਨਾਂ ਦੋਹਾਂ ਮਾਮਲਿਆਂ ਦੇ ਵਿੱਚ ਪੁਲਿਸ ਨੇ ਕਥਿਤ ਦੋਸ਼ੀਆਂ ਨੂੰ ਪੁਲਿਸ ਰਿਮਾਂਡ ਤੇ ਜਿਹੜਾ ਹੈ ਭੇਜ ਦਿੱਤਾ ਹੈ ਤੇ ਜਾਂਚ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੇ ਜਿਹੜਾ ਹੈ ਦਾਅਵਾ ਕੀਤਾ ਗਿਆ ਹੈ।
ਸਾਡੇ ਕੋਟਭਾਈ ਏਰੀਏ ਦੇ ਵਿੱਚ ਜਿਹੜੇ ਹੈਗੇ ਨੇ ਕੁਲਦੀਪ ਸਿੰਘ ਸਨ of Jeeta Singh, ਜਿਹੜੇ ਕਿ ਕੋਟਭਾਈ ਦੇ ਰਹਿਣ ਵਾਲੇ, ਜਿਨ੍ਹਾਂ ਨੇ ਘਰ ਦੇ ਵਿੱਚ ਹੀ ਜਿਹੜੇ ਹੈਗੇ ਪੋਪੀ ਪਲਾਂਟ ਲਗਾਏ ਹੋਏ ਸੀ, ਜਿਨ੍ਹਾਂ ਤੋਂ ਘਰ ਦੇ ਵਿੱਚੋਂ ਜਿਹੜੇ ਹੈਗੇ ਪੋਪੀ ਪਲਾਂਟ ਦੀ ਰਿਕਵਰੀ ਕੀਤੀ ਗਈ ਹੈਗੀ ਹੈ, ਜਿਹਦੇ FIR number ਜਿਹੜਾ 35 ਡੇਟਡ ਹੈਗਾ 22/3/24 ਅੰਡਰ ਸੈਕਸ਼ਨ 8B 15B 6185 ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈਗਾ, ਜਿਨ੍ਹਾਂ ਕੋਲ 5 ਕਿਲੋ ਜਿਹੜੇ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹ ਰਿਕਵਰ ਕੀਤੇ ਗਏ ਹੈ ਤੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਜੀ। 2 ਦਿਨ ਪਹਿਲਾਂ ਸਾਡੇ ਜਿਹੜੇ ਹੈਗਾ FIR number 33 ਜਿਹੜੀ 19/3 ਨੂੰ ਜਿਹੜੀ ਰਜਿਸਟਰ ਕੀਤੀ ਗਈ ਹੈਗੀ ਹੈ, ਉਹ ਵੀ ਸੇਮ ਅੰਡਰ ਸੈਕਸ਼ਨ ਜਿਹੜਾ ਹੈਗਾ 8B 15B ਦੇ ਤਹਿਤ ਜਿਹੜਾ ਦਰਜ ਕੀਤਾ ਗਿਆ ਹੈਗਾ। ਇਹਦੇ ਵਿੱਚ ਮਲਕੀਤ ਸਿੰਘ ਸਨ of ਜਿਹੜੇ ਹੈਗੇ ਸਵਰਨ ਸਿੰਘ ਪਿੰਡ ਬਾਦੀਆਂ ਦੇ ਖਿਲਾਫ ਦਰਜ ਕੀਤਾ ਗਿਆ, ਜਿਨ੍ਹਾਂ ਕੋਲ 4 ਕਿਲੋ ਜਿਹੜੀ ਹੈਗੇ ਨੇ ਪੋਪੀ ਪਲਾਂਟ ਜਿਹੜੇ ਉਹਨਾਂ ਨੇ ਵੀ ਘਰ ਦੇ ਵਿੱਚ ਲਗਾਏ ਗਏ ਸੀ, ਰਿਕਵਰ ਕੀਤੇ ਗਏ ਹੈਗੇ ਆ, ਜਿਨ੍ਹਾਂ ਨੂੰ ਅੱਗੇ ਪੁਲਿਸ ਰਿਮਾਂਡ ਤੇ ਰੱਖਿਆ ਗਿਆ ਜੀ। ਇਹਨਾਂ ਦੇ ਬਾਰੇ ਜਿਹੜੀ ਹੈਗੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਕਿ ਇਹਨਾਂ ਤੇ ਜਿਹੜਾ ਹੈਗਾ ਅੱਗੇ ਇਹਨਾਂ ਨੇ ਇਹਨੂੰ ਸੇਲ ਪਰਚੇਜ਼ ਕਰਨਾ ਸੀ ਜਾਂ ਘਰ ਦੇ ਲਈ।